ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਹਾਂ। ਇੱਥੇ ਮੈਂ ਤੇ ਕਿਰਨ ਕਰਨ ਡੀਆਂ ਵਾਂ ਸਲਾਵਾਂ ਕਿ ਸੂਟ ਕੱਟੀਏ ਤੇ ਕਿੱਦਾਂ ਦਾ ਕੱਟੀਏ, ਕਿੱਦਾਂ ਦੀ ਕਟਿੰਗ ਵਾਲਾ ਸੂਟ ਬਣਾਉਣਾ। ਤੇ ਕਿਰਨ ਕਹਿੰਦੀ ਮੈਂ ਹਾਫ ਅੰਬਰੇਲਾ ਵਾਲਾ ਸੂਟ ਬਣਾਉਣਾ ਵਾ, ਮੈਨੂੰ ਅੰਬਰੇਲਾ ਕੱਟ ਸੂਟ ਬਣਾ ਕੇ ਦਿਓ। ਤੇ ਆਹ ਮੈਂ ਲੈ ਲਿਆ ਵਾ ਕੱਪੜਾ, ਇਹ ਮੇਰੇ ਸੂਟ 'ਚੋਂ ਬਚਿਆ ਸੀ ਤੇ ਆਰ ਕੰਡੀ ਦਾ ਇਹ ਕੱਪੜਾ ਵਾ, ਕਾਟਨ, ਬੜਾ ਪਿਆਰਾ ਵਾ ਸਲਵਾਰ ਵਾਲਾ ਵੀ। ਤੇ ਇਹ ਜਿੰਨਾ ਵੀ ਪੀਸ ਪੂਸ ਬਚੇ ਆ ਸਾਰਾ ਮੈਂ ਜਿਹੜਾ ਕਿਰਨ ਦਾ ਬਣਾ ਦੂੰਗੀ ਜੋੜੇ ਗੰਢੇ ਲਾ ਕੇ। ਤੇ ਆਹ ਲਾਈਨਿੰਗ ਦਾ ਕੱਪੜਾ ਵਾ ਤੇ ਆਹ ਨਾਪ ਲੈ ਲੈਣਾ ਵਾ ਤੇ ਇਹ ਸਲਵਾਰ ਦਾ ਕੱਪੜਾ ਵਾ। ਆਹ ਲੀਰਾਂ ਵਤੀਰਾ ਜਿਹੜਾ ਪਹਿਲੇ ਚੋਂ ਬਚ ਗਿਆ ਸੀ ਉਹ ਆ। ਤੇ ਤੇ ਆਹ ਮੈਂ ਨਾ ਡਰਾਈ ਫਰੂਟ ਕੱਢਿਆ ਦਿਲ ਦਾ ਜਿਹੜਾ ਸਿਆਲਾਂ ਵਾਲਾ ਬਚਿਆ ਸੀ ਉਹ, ਤੇ ਕਾਜੂ ਆ ਤੇ ਬਦਾਮ ਆ, ਇੱਕ ਪੈਕਟ ਬਚ ਗਿਆ ਵਾ, ਇਹਨੂੰ ਖੁਰਾਕ ਖਰੂਕ ਦਿੰਦੀ ਆ ਮੈਂ ਵਧੀਆ, ਕਿਉਂਕਿ ਇਹ ਬਾਕਸਿੰਗ ਖੇਡਦਾ ਵਾ। ਤੇ ਆਹ ਇੱਕ ਅਖਰੋਟਾਂ ਦਾ ਪੈਕਟ ਬਚ ਗਿਆ ਬੰਦ, ਤੇ ਆਹ ਖੁੱਲ੍ਹਾ ਵਾ ਤੇ ਇਹ ਜਿਹੜਾ ਇਹ ਖਾਧਾ ਖੁੱਧਾ ਜਾਊਗਾ। ਇਹ ਪਿਸਤਾ ਵਾ, ਮੈਂ ਵੀ ਬਹੁਤ ਖਾਂਦੀ ਰਹੀ ਹਾਂ ਤੇ ਸਿਆਲਾਂ ਦੇ ਵਿੱਚ, ਤੇ ਇਹ ਹੁਣ ਥੋੜ੍ਹਾ ਜਿਹਾ ਰਹਿ ਗਿਆ ਵਾ, ਇੰਨੇ ਕੁ ਦਾ ਕੀ ਬਚਾਉਣਾ, ਨਾਲੇ ਖੁੱਲ੍ਹਾ ਵਾ, ਹਵਾ ਹੁਵਾ ਲੱਗ ਜਾਣੀ ਆ। ਇੰਨੀਆਂ ਕੁ ਚੀਜ਼ਾਂ ਜਿਹੜੀਆਂ ਵਾ ਇਹ ਮੈਂ ਸਾਂਭ ਲੈਣੀਆਂ ਵਾ, ਕਿਤੇ ਹੋਰ ਫਰਿੱਜ 'ਚ ਨਹੀਂ ਰੱਖਣੀਆਂ। ਫਰਿੱਜ 'ਚ ਦਿਲਸ਼ੇਰ ਨੇ ਗਰਮੀਆਂ ਗਰਮੀਆਂ 'ਚ ਹੀ ਇਹ ਸਾਰਾ ਕੁਛ ਖਾ ਖੂ ਲੈਣਾ ਵਾ। ਤੇ ਇੱਥੇ ਆ ਗਈ ਹਾਂ ਮੈਂ, ਆਪਣਾ ਸੂਟ ਦਾ ਮੇਜਰਮੈਂਟ ਲਵਾਂਗੇ ਪਹਿਲਾਂ ਕਿਰਨ ਦਾ, ਤੇ ਉਸ ਤੋਂ ਬਾਅਦ ਫਿਰ ਆਪਾਂ ਸੂਟ ਦੀ ਕਟਿੰਗ ਸ਼ੁਰੂ ਕਰ ਦੇਣੀ ਆ। ਤੇ ਮੇਜਰਮੈਂਟ ਇਹਦਾ ਪਹਿਲੋਂ ਵੀ ਲਿਖਿਆ ਪਿਆ ਸੀ ਤੇ ਉਹ ਕਾਫੀ ਟਾਈਮ ਹੋ ਗਿਆ ਵਾ, ਹੁਣ ਇਹ ਸੂਟ ਇਹਦਾ ਮੈਂ ਕੋਈ ਸੀਤਾ ਨਹੀਂ, ਟੇਲਰ ਕੋਲ ਇਹ ਸਵਾਉਂਦੀ ਆ। ਇਹ ਕਹਿੰਦੀ ਮੈਂ ਟੇਲਰ ਕੋਲ ਹੀ ਸਵਾਉਣੇ ਆ, ਮੈਂ ਤੁਸੀਂ ਸੀਓਗੇ ਫਿਰ ਨਹੀਂ ਮੈਂ ਪਾਉਣਾ। ਤੇ ਆਹ ਹੁਣ ਮੈਂ ਹੁਣ ਅੰਬਰੇਲਾ ਕੱਟ ਸੂਟ ਸਵਾਉਣਾ ਤੇ ਹੁਣ ਮੇਰੇ ਪਿੱਛੇ ਪਈ ਆ ਕਿ ਤੁਸੀਂ ਬਣਾ ਕੇ ਦਿਓ। ਤੇ ਆਹ ਸੂਟ ਮੈਂ ਇਹਦਾ ਕਟਿੰਗ ਕਰਨ ਵਾਸਤੇ ਮੈਂ ਇਹਦਾ ਸਾਰਾ ਜਿਹੜਾ ਨਾਪ ਪਹਿਲਾਂ ਲਿਖ ਲੂੰਗੀ ਤੇ ਜ਼ਿਆਦਾ ਜ਼ਿਆਦਾ ਲੈਣਾ ਉਹ, ਤਾਂ ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਮੈਂ ਨਾਪ ਲਈ ਜਾਣਾ ਵਾ ਤੇ ਨਾਪ ਲਿਖੀ ਜਾਣਾ ਵਾ। ਤੇ ਇਹਦਾ ਜਿਹੜਾ ਹੁਣ ਮੈਂ ਸੂਟ ਬਣਾਉਣਾ ਵਾ ਨਾ, ਉਹਨੂੰ ਕੋਈ ਪਲੇਟ ਨਹੀਂ ਬਣਾਉਣਾ, ਕੁਛ ਨਹੀਂ, ਮਤਲਬ ਬੋਟ ਗਲਾ ਬਣਾਉਣਾ ਵਾ ਸਿੰਪਲ। ਤੇ ਲਾਈਨਿੰਗ ਕਿਉਂਕਿ ਲੱਗਣੀ ਆ, ਉਹ ਆਰਕੰਡੀ ਦਾ ਪਤਲਾ ਕੱਪੜਾ ਵਾ ਤੇ ਥੱਲੇ ਜਿਹੜਾ ਵਾ ਨਾ ਮੈਂ ਇਹਦਾ ਲਾਈਨਿੰਗ ਵਾਲਾ ਕੱਪੜਾ ਲਿਆ ਵਾ, ਉਹ ਮੈਂ ਫੁੱਲ ਵੈਲ ਦੀ ਪੱਗ ਲਈ ਆ ਵਧੀਆ, ਪਝੱਤਰ ਰੁਪਏ ਮੀਟਰ ਆਇਆ ਸੀ ਕੱਪੜਾ ਇਹ ਲਾਈਨਿੰਗ ਦਾ। ਵਧੀਆ ਕੱਪੜਾ ਵਾ ਜਿਹੜਾ ਇਹਦੇ ਥੱਲੇ ਲਾਉਣਾ, ਕਿਉਂਕਿ ਇਹ ਪਤਲਾ ਬਹੁਤ ਹੈ, ਜਿਹੜਾ ਆਰਕੰਡੀ ਦਾ ਕੱਪੜਾ ਬਹੁਤ ਜ਼ਿਆਦਾ ਹੀ ਪਤਲਾ ਹੁੰਦਾ ਵਾ, ਤੇ ਤਾਂ ਕਰਕੇ ਫਿਰ ਇਹਦੇ ਥੱਲੇ ਥੋੜ੍ਹੀ ਜਿਹੀ ਹੈਵੀ ਲਾਈਨਿੰਗ ਲੱਗਣੀ ਆ। ਤੇ ਮੈਂ ਮਤਲਬ ਹੋਰ ਲਾਈਨਿੰਗ ਕੋਈ ਤਾਂ ਨਹੀਂ ਲਾਈ ਸਿੰਥੈਟਿਕ ਵਗੈਰਾ ਦੀ, ਮੈਂ ਸੋਚਿਆ ਕਿ ਜਿਹੜਾ ਨਾ ਮਤਲਬ ਕੱਪੜਾ ਵਾ ਉਹ ਫਿਰ ਗਰਮ ਲੱਗਣ ਲੱਗ ਜਾਣਾ ਵਾ, ਫਿਰ ਗਰਮੀਆਂ 'ਚ ਪੈਣਾ ਨਹੀਂ ਹੈਗਾ। ਇੱਥੇ ਮੈਂ ਸਾਰੇ ਹੀ ਕਿਰਨ ਦਾ ਲੈ ਲਿਆ ਵਾ ਨਾਪ, ਬਾਹਾਂ, ਮੋਢੇ ਮੁੱਢੇ। ਮੋਢੇ ਵੈਸੇ ਨਾਪਣ ਦੀ ਜ਼ਰੂਰਤ ਨਹੀਂ ਪੈਂਦੀ ਹੁੰਦੀ ਉਹ, ਕਿਉਂਕਿ ਆਪਾਂ ਛਾਤੀ ਦੇ ਹਿਸਾਬ ਨਾਲ ਹੀ ਰੱਖ ਲਈਦਾ ਮੋਢਾ, ਤੇ ਪਰ ਫਿਰ ਵੀ ਮੈਂ ਨਾਪ ਲਿਆ ਸੀ ਤੇ ਮੋਢਾ ਇਹਦਾ ਨਿਕਲਿਆ ਸਵਾ ਅੱਠ।
ਤੇ ਗਲਾ ਇਹਦਾ ਚਾਰ ਹੀ ਤੇ ਬੜਾ ਪਿਆਰਾ ਇਹ ਟੇਲਰ ਨੇ ਸੀਤਾ ਇਹ ਸੂਟ ਤੇ ਫਿਟਿੰਗ ਬੜੀ ਵਧੀਆ ਵਾ, ਤੇ ਨਾਲੇ ਉਹ ਬਹੁਤੀ ਜ਼ਿਆਦਾ ਨਾ ਟਾਇਟ ਕੱਪੜੇ ਨਹੀਂ ਪਾਉਂਦੀ, ਥੋੜ੍ਹੇ ਹਲਕੇ ਲੂਜ਼ ਹੀ ਪਾਉਂਦੀ ਆ। ਤੇ ਇੱਥੇ ਮੈਂ ਨਾ ਇਹ ਕੱਪ ਜਿਹੜਾ ਸੂਟ ਇਹਦਾ ਪ੍ਰੈਸ ਕੀਤਾ ਸੀ ਤੇ ਮੈਂ ਚਲੋ ਤੈਅ ਨਾ ਖਰਾਬ ਹੋ ਜੇ, ਫੇਰ ਦੁਬਾਰਾ ਰੱਖ ਲੈਂਦੇ ਹਾਂ, ਨਹੀਂ ਤਾਂ ਪ੍ਰੈਸ ਤਾਂ ਮੈਨੂੰ ਹੀ ਕਰਨਾ ਪੈਣਾ ਵਾ। ਤੈਅ ਤੂਹ ਕਰਕੇ ਤੇ ਮੈਂ ਸਾਈਡ 'ਤੇ ਕਰ ਲੈਣਾ ਵਾ ਤੇ ਮੈਂ ਫਿਰ ਕਟਿੰਗ ਕਰ ਦੇਣੀ ਆ ਸ਼ੁਰੂ ਸ਼ਰਟ ਦੀ। ਇਹ ਪੀਸ ਆ ਜਿੱਦਾਂ ਮੇਰੇ ਨਾ ਮੈਂ ਸੂਟ ਲਿਆਂਦਾ ਸੀ ਆਪਣਾ ਹੀ, ਤੇ ਉਹਦੇ ਵਿੱਚੋਂ ਫਿਰ ਇਹ ਨਿਕਲ ਆਇਆ ਪੀਸ, ਇੰਨਾ ਕੁ ਬਚ ਗਿਆ। ਤੇ ਮੈਂ ਕਿਹਾ ਚਲੋ ਫਿਰ ਹੁਣ ਐਵੇਂ ਤੁਰਿਆ ਹੀ ਫਿਰਨਾ ਵਾ ਤੇ ਚਲੋ ਸੂਟ ਬਣਾ ਲੈਂਦੇ। ਪਹਿਲਾਂ ਨਾ ਮੈਂ ਇੱਦਾਂ ਬਾਰ ਸਰ ਦਾ ਰੱਖ ਕੇ ਵੇਖਿਆ ਕਿ ਸ਼ਾਇਦ ਘੇਰਾ ਬਣ ਗਿਆ ਤੇ ਫਿਰ ਆਪਾਂ ਅੰਬਰੇਲਾ ਨਾ ਬਣਾਵਾਂਗੇ, ਤੇ ਪਰ ਉਹ ਬਾਰ ਸਰ ਦਾ ਜਿਹੜਾ ਵਾ ਘੇਰਾ ਨਹੀਂ ਸੀ ਬਣ ਡਿਆ। ਤੇ ਇੱਥੇ ਫਿਰ ਮੈਂ ਕਲਾਰ ਕੇ ਲੈ ਲਿਆ। ਮੈਂ ਕਿਹਾ ਚਲੋ ਬਾਂਹ ਨੂੰ ਜੋੜ ਹੀ ਆ, ਲੱਗ ਜੂਗਾ, ਤੇ ਜੋੜ ਲਾ ਕੇ ਆਪਾਂ ਲੈਸਾਂ ਵਗੈਰਾ ਤੇ ਲਾਉਣੀਆਂ ਹੀ ਲਾਉਣੀਆਂ ਵਾ। ਤੇ ਇੱਥੋਂ ਮੈਂ ਮੇਜਰਮੈਂਟ ਲਿਆ, ਮੈਂ ਇਹਦਾ ਲਿਆ ਵਾ ਛੇ ਕੁ ਦਾ ਇਹਦਾ ਮੈਂ ਤੀਰਾ ਲੈ ਲਿਆ ਵਾ। ਤੇ ਇੱਥੋਂ ਮੈਂ ਨਾ ਪਹਿਲਾਂ ਕੱਪੜਾ ਬਰਾਬਰ ਕਰ ਲੂੰਗੀ, ਨਾਲੇ ਨਾ ਮੈਂ ਕਟਿੰਗ ਥੋੜ੍ਹੀ ਜਿਹੀ ਅੱਧਾ ਕੁ ਇੰਚ ਅੱਗੇ ਨੂੰ ਪਾਉਂਦੀ ਹੁੰਦੀ ਆ। ਤੇ ਇੱਥੋਂ ਮੈਂ ਲੈ ਲਿਆ ਵਾ ਸੱਤ ਇੰਚ। ਤੇ ਇਹਦੀ ਹੁਣ ਮੈਨੂੰ ਯਾਦ ਨਹੀਂ ਆਉਣ ਡਿਆ ਕਿ ਇਹਦੀ ਮੈਂ ਛਾਤੀ ਕਿੰਨੀ ਨਾਪੀ ਸੀ, ਮੈਨੂੰ ਭੁੱਲ ਗਿਆ ਵਾ। ਤੇ ਛੋਟਾ ਜਿਹਾ ਤਾਂ ਨਾਪ ਆ, ਚੌਦਾਂ ਇਹਦੀ ਕਮਰ ਆ ਮਤਲਬ, ਤੇ ਮੇਰਾ ਖਿਆਲ ਸਤਾਰਾਂ ਜਾਂ ਸਾਢੇ ਸਤਾਰਾਂ ਛਾਤੀ ਸੀ ਤੇ ਹਿੱਪ ਹਿੱਪ I think ਉੱਨੀ ਸੀ। ਤੇ ਇੱਥੋਂ ਮੈਂ ਲਾਈਨ ਵਗੈਰਾ ਜਿਹੜੀ ਉਹ ਮੈਂ ਨਾਪ ਕੇ ਤੇ ਹਜੇ ਮੈਂ ਕੱਚਾ ਜਿਹਾ ਨਾਪ ਰੱਖਣ ਡਈ ਹਾਂ, ਕਿਉਂਕਿ ਇਹ ਜਿਹੜਾ ਨਾਪ ਵਾ ਨਾ, ਇਹ ਤੇ ਜਿਹੜਾ ਅੰਬਰੇਲਾ ਕੱਟ ਦਾ ਨਾਪ ਹੁੰਦਾ ਉਹ ਅਲੱਗ ਹੁੰਦਾ ਵਾ। ਤਾਂ ਅੰਬਰੇਲਾ ਕੱਟ ਦਾ ਵੀ ਸਾਡੇ ਕੋਲ ਨਾਪ ਹੈਗਾ ਵਾ। ਸ਼ਨੀਲ ਦੀ ਇਹਦੀ ਫਰੋਕ ਸਿਆਲਾਂ 'ਚ ਸਟਿਚ ਕਰਵਾਈ ਸੀ ਉਹਦਾ, ਪਰ ਮੈਂ ਉਹ ਕੱਢੀ ਨਹੀਂ ਬੈੱਡ 'ਚੋਂ। ਮੈਂ ਫਿਰ ਇੰਨਾ ਕੁ ਤਾਂ ਆਈਡੀਆ, ਜਦੋਂ ਆਪਾਂ ਸੂਟ ਵਗੈਰਾ ਜਦੋਂ ਸਿੱਖੀ ਹੁੰਦੀ ਸਟਿਚਿੰਗ ਤੇ ਫਿਰ ਇੰਨਾ ਕੁ ਤਾਂ ਆਈਡੀਆ ਹੁੰਦਾ ਹੀ ਆ। ਤੇ ਇੱਥੋਂ ਮੈਂ ਥੱਲਿਓਂ ਤੱਕ ਇਹਦਾ ਨਾਪ ਲੈਣਾ ਵਾ ਗੋਲਾਈ ਜਿਹੀ 'ਚ, ਕਿਉਂਕਿ ਅੰਬਰੇਲਾ ਆਪਾਂ ਇਹਨੂੰ ਬਣਾਉਣਾ ਤੇ ਸ਼ੋਰਟ ਜਿਹਾ ਬਣਾਉਣਾ, ਬੜਾ ਪਿਆਰਾ ਬਣਨਾ ਵਾ ਇਹ। ਜਦੋਂ ਕਿਰਨ ਪਾਊਗੀ ਨਾ ਤੇ ਫਿਰ ਮੈਂ ਤੁਹਾਡੇ ਨਾਲ ਇਹ ਇਹ ਪਾਇਆ ਵੀ ਸ਼ੇਅਰ ਕਰੂੰਗੀ। ਤੇ ਬੜਾ ਹੀ ਪਿਆਰਾ ਬਣਦਾ, ਬਹੁਤ ਸੋਹਣਾ ਬਣਦਾ ਵਾ ਇਹ ਸੂਟ। ਤੁਸੀਂ ਵੀ ਟਰਾਈ ਕਰਿਓ ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ। ਤੇ ਮੈਂ ਆਪਣਾ ਵੀ ਬਣਾਉਣਾ, ਉਹਦਾ ਮੈਂ ਮੇਜਰੀ ਮਤਲਬ ਜਿਹੜਾ ਸਾਰਾ ਵਾ ਨਾ ਨਾਪ, ਉਹ ਤੁਹਾਨੂੰ ਡਿਟੇਲ ਦੇ ਨਾਲ ਦੱਸੂੰਗੀ। ਇਹ ਮੈਂ ਬਣਾਇਆ ਵਾ ਤੇ ਨਾਲੇ ਨਾ ਮੇਰਾ ਮਾਈਕ ਖਰਾਬ ਹੋਇਆ ਵਾ। ਮੇਨ ਪ੍ਰੋਬਲਮ ਮੇਰੀ ਇਹ ਆ ਕਿ ਮੇਰਾ ਮਾਈਕ ਖਰਾਬ ਹੋਇਆ ਵਾ ਤੇ ਮੈਨੂੰ ਬਹੁਤ ਦਿਨ ਹੋ ਗਏ ਵੋਇਸ ਓਵਰ ਹੀ ਕਰਨੀ ਪੈਣ ਡਈ ਆ। ਤੇ ਇੱਥੋਂ ਨਾ ਮੈਂ ਇਹਦਾ ਜਿਹੜਾ ਬੋਰਡ ਗਲਾ ਵਾ ਉਹ ਬੁਕਰਮ ਵਗੈਰਾ ਦੇ ਨਾਲ ਨਹੀਂ ਬਣਾਉਣਾ, ਮੈਂ ਨਾਲ ਹੀ ਨਾ ਮਤਲਬ ਲਾਈਨਿੰਗ ਦੇ ਨਾਲ ਹੀ ਬਣਾ ਤਾ ਸੀ ਇਹਨੂੰ, ਵੱਖਰੀ ਕੋਈ ਪੱਟੀ ਵਗੈਰਾ ਕੁਛ ਨਹੀਂ ਮੈਂ ਅਟੈਚ ਕੀਤਾ। ਉਹ ਵੀ ਮੈਂ ਤੁਹਾਨੂੰ ਤਰੀਕਾ ਦੱਸੂੰਗੀ ਕਿ ਕੋਈ ਟੇਪ ਨਹੀਂ ਲਾਉਣੀ ਪੈਂਦੀ, ਕੁਛ ਨਹੀਂ, ਲਾਈਨਿੰਗ ਦੇ ਨਾਲ ਹੀ ਮੈਂ ਜਿਹੜਾ ਗਲਾ ਵਾ ਕਿਰਨ ਦਾ ਕੱਢਤਾ। ਨਾ ਇਹ ਬੋਰਡ ਸੀ, ਨਾ ਇਹ ਮਤਲਬ ਗੋਲ ਗਲਾ ਵੀ ਡੂੰਘਾ ਵੀ ਨਹੀਂ ਬਣਾਇਆ ਤੇ ਨਾ ਮੈਂ ਜ਼ਿਆਦਾ ਬੋਰਡ ਬਣਾਇਆ ਗਲਾ, ਤੇ ਠੀਕ ਠਾਕ ਜਿਹਾ ਬਣਾਇਆ। ਆ ਇੱਥੇ ਨਾ ਸ਼ੇਪ ਆ ਜਾਣੀ ਆ ਨਿਕਲ ਕੇ ਅੰਬਰੇਲਾ ਦੀ, ਤੇ ਤੁਸੀਂ ਵੇਖਿਆ ਨਹੀਂ, ਬੜੀ ਪਿਆਰੀ ਸ਼ੇਪ ਬਣੀ ਆ। ਔਰ ਜਿੱਦਾਂ ਦੀ ਇਹਦੀ ਸ਼ੇਪ ਬਣੀ ਆ ਉੱਦਾਂ ਦੀ ਇਹ ਸੀਪ ਕੇ ਰੈਡੀ ਹੋਇਆ ਵਾ, ਤੇ ਇਹ ਸੀਪ ਵੀ ਗਿਆ ਵਾ।
ਤੇ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਵਿਖਾ ਦੂੰਗੀ ਸ਼ਰਟ the and 'ਤੇ ਮੈਂ ਸ਼ਰਟ ਬਣੀ ਜਿਹੜੀ ਆ ਉਹਦੀ ਮੈਂ ਪਿਕਚਰ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਇਹਦੀ ਹਜੇ ਜਿਹੜੀ ਮਤਲਬ ਬੋਟਮ ਆ ਉਹ ਬਣਨ ਵਾਲੀ ਆ ਤੇ ਸਾਡੇ ਆ ਗਏ ਯੂਪੀ ਵਾਲੇ ਗੈਸਟ ਕਿ ਉਹਨਾਂ ਨੂੰ ਲੈਣ ਵਾਸਤੇ, ਤੇ ਮੈਂ ਉਹਨਾਂ ਦਾ ਵਲੌਗ ਨਹੀਂ ਸ਼ੂਟ ਕੀਤਾ ਕਿਉਂਕਿ ਫਿਰ ਉਹ ਆਪ ਸੋਸ਼ਲ ਮੀਡੀਆ 'ਤੇ ਨਹੀਂ ਹੈਗੇ ਤੇ ਹਰ ਬੰਦੇ ਦੀ ਆਪਣੀ ਪ੍ਰਾਈਵੇਸੀ ਹੁੰਦੀ। ਪਰ ਉਹਨਾਂ ਵੱਲੋਂ ਮੈਨੂੰ ਕੋਈ ਨਾ ਨਹੀਂ ਆ ਵੀ ਤੂੰ ਬਣਾ ਨਾ ਭੂਆ, ਪਰ ਮੈਂ ਆਪ ਹੀ ਨਹੀਂ ਬਣਾਉਂਦੀ ਕਿਉਂਕਿ ਹਰ ਇੱਕ ਬੰਦੇ ਦੀ ਨਾ ਆਪਣੀ ਪਰਸਨਲ ਲਾਈਫ ਹੁੰਦੀ, ਜਿਹੜਾ ਬੰਦਾ ਸੋਸ਼ਲ ਮੀਡੀਆ 'ਤੇ ਹੈ ਹੀ ਨਹੀਂ ਆ, ਹੈ ਨਾ, ਤੇ ਫਿਰ ਆਪਾਂ ਉਹਨਾਂ ਨੂੰ ਨਹੀਂ ਵਿਖਾ ਸਕਦੇ। ਤੇ ਮੇਰੇ ਭਾਬੀ ਜੀ, ਚਲੋ ਉਹਨਾਂ ਨੂੰ ਮੈਂ ਵਿਖਾ ਵੀ ਦਿੰਦੀ ਹੁੰਦੀ ਹਾਂ। ਇਹ ਮੇਰੇ ਭਤੀਜਾ ਆਇਆ, ਭਤੀਜੇ ਦੀ ਵਾਈਫ ਆਏ ਆ, ਤੇ ਉਹ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਆ, ਪਰ ਮੈਨੂੰ ਆਪਣੇ ਆਪ ਨੂੰ ਹੀ ਆ ਕਿ ਹੈ ਨਾ ਅਗਲਾ ਬੰਦਾ ਸਾਡੇ ਘਰ ਇੰਨੀ ਦੂਰੋਂ ਸਾਨੂੰ ਮਿਲਣ ਵਾਸਤੇ ਇੰਨੇ ਚਾਵਾਂ ਨਾਲ ਆਇਆ ਵਾ ਤੇ ਅਸੀਂ ਐਵੇਂ ਥੋੜ੍ਹੇ ਜਿਹੇ ਵਿਊਆਂ ਦੇ ਖਾਤਰ ਤੇ ਅਗਲੇ ਨੂੰ ਸੋਸ਼ਲ ਮੀਡੀਆ 'ਤੇ ਵਿਖਾ ਦਈਏ ਨਾ, ਚੰਗੀ ਗੱਲ ਨਹੀਂ ਹੁੰਦੀ ਇੱਦਾਂ। ਤੇ ਇੱਥੇ ਮੈਂ ਆਪਣਾ ਗੱਦਾ ਗੁੱਦਾ ਖਿੱਚ ਲਿਆ ਵਾ ਮੈਂ, ਕਿਉਂਕਿ ਬੈੱਡ ਸ਼ੀਟ ਕਰੂੰਗੀ ਚੇਂਜ ਤੇ ਬੈੱਡ ਸ਼ੀਟ ਮੈਂ ਵਿਖਾਊਂਗੀ ਤੁਹਾਨੂੰ, ਜਿਹੜੀ ਉੱਤੇ ਵਿਛਾਉਣੀ ਵੇਖ ਹੀ ਲੈਣੀ ਤੁਸੀਂ। ਤੇ ਉਹ ਮੈਂ ਉਹਨਾਂ ਗੈਸਟਾਂ ਦੇ ਕਰਕੇ ਮੈਂ ਫਿਰ ਜਿਹੜੀ ਬੈੱਡ ਸ਼ੀਟ ਆ ਉਹ ਮੈਂ ਵਿਛਾਊਂਗੀ। ਗੈਸਟਾਂ ਵਾਲੀਆਂ ਜਿਹੜੀਆਂ ਮੈਂ ਬੈੱਡ ਸ਼ੀਟਾਂ ਵਾ ਉਹ ਅਲੱਗ ਤੋਂ ਰੱਖੀਆਂ ਹੁੰਦੀਆਂ ਵਾ। ਤੇ ਇਹ ਨਾਲੇ ਮੇਰੇ ਮਤਲਬ ਮੇਨ ਗੈਸਟ ਆਏ ਆ, ਮੇਰੇ ਪੇਕਿਆਂ ਤੋਂ ਆਏ ਆ। ਮਤਲਬ ਇਹ ਨਹੀਂ ਆ ਕਿ ਮਤਲਬ ਮੇਰੇ ਪੇਕਿਆਂ ਦੇ, ਮੇਰੀ ਸੱਸ ਦੇ ਪੇਕੇ ਵੀ ਆਉਣਗੇ, ਮੈਂ ਉਹਨਾਂ ਦਾ ਵੀ ਇੰਨੀ ਰਿਸਪੈਕਟ ਕਰਦੀ ਹਾਂ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਤੇ ਚਲੋ ਇਹ ਦੂਰੋਂ ਆਏ ਆ, ਹੈ ਨਾ, ਇੰਨੀ ਦੂਰੋਂ ਆਏ ਵਿਚਾਰੇ ਸਾਡੇ ਕਰਕੇ, ਮਤਲਬ ਮੈਂ ਹੀ ਆ, ਹੈ ਨਾ, ਮੈਨੂੰ ਮਿਲਣ ਵਾਸਤੇ ਵਿਚਾਰੇ ਆਉਂਦੇ ਆ ਸਪੈਸ਼ਲ। ਤੇ ਤਾਂ ਕਰਕੇ ਕਿਰਨ ਕਿਰਨ ਨੂੰ ਲੈਣ ਆਏ ਆ। ਛੁੱਟੀਆਂ ਨੇ, ਛੁੱਟੀਆਂ ਪਈਆਂ ਵਾ ਤੇ ਕਿਰਨ ਕਹਿੰਦੀ ਮੈਂ ਰਹਿਣਾ ਵਾ ਉੱਥੇ ਮਹੀਨਾ, ਤੇ ਉਹ ਲੈਣ ਆ ਗਏ ਵਿਚਾਰੇ ਇਹਨੂੰ। ਤੇ ਬਲਰਾਜ ਤੇ ਕਹਿੰਦੇ ਸੀ ਕਿ ਆਪਾਂ ਛੱਡ ਵੀ ਆਵਾਂਗੇ, ਕੋਈ ਗੱਲ ਨਹੀਂ, ਪਰ ਉਹ ਆਂਦੇ ਸੀ ਨਹੀਂ, ਅਸੀਂ ਆਪ ਲੈ ਕੇ ਜਾਣਾ ਵਾ ਤੇ ਲੈ ਕੇ ਲੈ ਕੇ ਵੀ ਜਾਵਾਂਗੇ ਤੇ ਛੱਡ ਕੇ ਵੀ ਜਾਵਾਂਗੇ। ਤੇ ਨਾ ਮੈਨੂੰ ਕਈਆਂ ਦੀਦੀ ਇੱਕ ਨੇ ਕਈਆਂ ਕਈਆਂ ਨੇ ਪੁੱਛਿਆ ਮੈਨੂੰ ਕਿ ਤੁਸੀਂ ਕਿਤੇ ਘੁੰਮਣ ਨਹੀਂ ਜਾਣਾ? ਤੇ ਹਾਂ ਦੀਦੀ ਮੈਂ ਜਾਣਾ ਵਾ, ਪਰ ਮੈਂ ਜਾਣਾ ਵਾ ਐਂਡ 'ਤੇ, ਕਿਉਂਕਿ ਮੈਂ ਨਾ ਮਤਲਬ ਸਾਡੇ ਘਰ ਕੰਮ, ਮਤਲਬ ਤੁਹਾਨੂੰ ਪਤਾ ਹੀ ਆ ਨਾ, ਆਪਾਂ ਸੈਪਰੇਟ, ਸਾਡਾ ਘਰ ਵਾ ਅਲੱਗ, ਤੇ ਮੇਰਾ ਫਿਰ ਬਹੁਤੇ ਦਿਨ ਰਿਹਾ ਨਹੀਂ ਗਾ ਸਰਦਾ, ਕਿਉਂਕਿ ਫਿਰ ਤੁਹਾਨੂੰ ਪਤਾ ਘਰ ਦਾ ਸਾਫ ਸਫਾਈ ਦਾ ਕੰਮ ਬਹੁਤ ਜ਼ਿਆਦਾ ਹੀ ਹੁੰਦਾ ਵਾ ਤੇ ਫਿਰ ਰੋਜ਼ ਦਾ ਰੋਜ਼ ਹੀ ਮੇਰਾ ਮਹੀਨਾ ਰਿਹਾ ਨਹੀਂ ਸਰਦਾ। ਮੈਂ ਜ਼ਿਆਦਾ ਤੋਂ ਜ਼ਿਆਦਾ ਮੈਨੂੰ ਤਾਂ ਪੰਜ ਛੇ ਦਿਨ ਵੀ ਬਹੁਤ ਜ਼ਿਆਦਾ ਹੀ ਲੱਗਦੇ ਆ। ਤੇ ਪਰ ਹੁਣ ਜਦੋਂ ਆਪਾਂ ਪ੍ਰਦੇਸਾਂ 'ਚ ਜਾਂਦੇ ਹਾਂ ਨਾ, ਆਪਾਂ ਯੂਪੀ ਜਾਣਾ ਵਾ ਤਾਂ ਸਾਨੂੰ ਪੰਜ ਛੇ ਦਿਨ ਤਾਂ ਆਰਾਮ ਨਾਲ ਲੱਗ ਹੀ ਜਾਣੇ ਆ। ਅਸੀਂ ਜਾਵਾਂਗੇ ਐਂਡ ਜੀ ਤੇ ਸਾਨੂੰ ਫਿਰ ਮੇਰੇ ਭਤੀਜੇ ਨੇ ਲੈ ਕੇ ਹੀ ਜਾਣਾ ਵਾ ਵਾਪਸੀ 'ਚ ਵੀ। ਤੇ ਮੇਰੀ ਬੇਟੀ ਨੂੰ ਅਸੀਂ ਲੈਣ ਜਾਵਾਂਗੇ ਕਿਰਨ ਨੂੰ, ਤੇ ਉਹਨਾਂ ਨੇ ਲੈ ਵੀ ਜਾਣਾ ਵਾ, ਛੱਡ ਵੀ ਜਾਣਾ ਵਾ। ਉਹ ਲੈ ਕੇ ਹੀ ਜਾਂਦੇ ਹੁੰਦੇ ਤੇ ਛੱਡ ਕੇ ਵੀ ਜਾਂਦੇ ਆ। ਅਸੀਂ ਕਦੀ ਗਏ ਨਹੀਂ ਇੱਦਾਂ ਟ੍ਰੇਨ 'ਤੇ, ਗੱਡੀ 'ਤੇ ਉਹ ਆਪੇ ਲੈ ਜਾਂਦੇ ਆ। ਤੇ ਇੱਥੇ ਆ ਗਈ ਹਾਂ ਮੈਂ ਪੌੜੀਆਂ ਝਾੜਨ ਵਾਸਤੇ, ਤੇ ਪੌੜੀਆਂ ਝਾੜ ਲੂੰਗੀ ਵਧੀਆ ਤਰ੍ਹਾਂ। ਇੱਥੇ ਨਾ ਜਿੱਦਾਂ ਧੂੜ ਮਿੱਟੀ ਕਿੱਥੋਂ ਆਉਂਦੀ ਹੋਊਗੀ, ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ, ਕਿਉਂਕਿ ਪੌੜੀ ਜਿਹੜੀ ਆ ਉਹਦਾ ਸ਼ੀਸ਼ਾ ਬਿਲਕੁਲ ਕਵਰ ਆ। ਅਤੇ ਆਹ ਨਾ ਉਹ ਡਿੱਗ ਗਿਆ ਵਾ, ਗੁੱਡੇ ਉਡਾਉਂਦੇ ਨਾ ਜਿਹੜਾ ਮਾਂਝਾ ਕਹਿੰਦੇ ਇਹਨੂੰ, ਹਾਂ ਮਾਂਝਾ ਹੁੰਦਾ ਵਾ, ਉਹ ਡਿੱਗ ਗਿਆ ਵਾ ਦਿਲ ਦਾ। ਅਤੇ ਇਹ ਨਾ ਮੈਂ ਸੁੱਟਿਆ ਨਹੀਂ ਗਾ, ਕਿਉਂਕਿ ਆਉਂਦੇ ਆ ਬਸੰਤ ਜਦੋਂ ਆਉਣੀ ਆ ਦੁਬਾਰਾ ਇਹਨੇ ਫੇਰ ਕਹਿਣਾ ਮੈਂ ਗੁੱਡੇ ਉਡਾਉਣੇ, ਅਤੇ ਫੇਰ ਦੁਬਾਰਾ ਇਹਨੂੰ ਡੋਰ ਚਾਹੀਦੀ ਆ, ਅਤੇ ਮੈਂ ਫਿਰ ਇੱਦਾਂ ਕਰਕੇ ਰੱਖਿਆ ਵਾ। ਅਤੇ ਇੱਥੋਂ ਨਾ ਮੈਂ ਝਾੜ ਝੰਬ ਲੈਂਦੀ ਹਾਂ ਥੋੜ੍ਹਾ, ਕਿਉਂਕਿ ਮਤਲਬ ਹੁਣ ਧੂੜ ਮਿੱਟੀ ਦੇ ਦਿਨ ਆ, ਅਤੇ ਮਤਲਬ ਇਹ ਨਹੀਂ ਕਿ ਤੁਹਾਨੂੰ ਮੈਂ ਵੀਡੀਓ ਵਿਖਾਉਣ ਦੇ ਕਰਕੇ ਹੀ ਇੱਦਾਂ ਕਰਦੀ ਹਾਂ, ਮੇਰੇ ਨੇਚਰ 'ਚ ਵਾ, ਸਾਰੀਆਂ ਲੇਡੀਜ਼ 'ਤੇ ਹੁੰਦਾ ਹੀ ਆ ਹੈ ਨਾ, ਹਰ ਇੱਕ ਬੰਦੇ ਨੂੰ ਆਪਣਾ ਘਰ ਪਿਆਰਾ ਹੀ ਹੁੰਦਾ। ਅਤੇ ਛੋਟੀਆਂ ਛੋਟੀਆਂ ਨਾ ਮੱਕੜੀਆਂ ਹੁੰਦੀਆਂ ਨੇ, ਨਿੱਕੀਆਂ ਨਿੱਕੀਆਂ ਮੱਕੜੀਆਂ ਹੁੰਦੀਆਂ ਨੇ ਜਿਹੜੀਆਂ ਉਹ ਜਾਲਾ ਬਣਾ ਦਿੰਦੀਆਂ ਰੋਜ਼ ਦਾ ਰੋਜ਼ ਹੀ। ਇਹ ਨਹੀਂ ਕਿ ਮਤਲਬ ਹੈ ਨਾ ਕਈਆਂ ਦਾ ਆਪਾਂ ਘਰ ਜਾਂਦੇ ਅਤੇ ਵੇਖਿਆ ਜਾਲਾ ਲੱਗਾ ਹੁੰਦਾ ਤਾਂ ਆਪਾਂ ਕਹਿ ਦਿੰਦੇ ਨਾ ਸ਼ਾਇਦ ਹੈ ਨਾ ਵਧੀਆ ਤਰ੍ਹਾਂ ਸਫਾਈ ਨਹੀਂ ਕੀਤੀ, ਪਰ ਇੱਦਾਂ ਨਹੀਂ ਹੁੰਦਾ, ਅਗਲਾ ਕਰਦਾ ਹੀ ਹੁੰਦਾ ਆਪਣੇ ਪਹੁੰਚ ਦੇ ਹਿਸਾਬ ਨਾਲ ਸਫਾਈ। ਪਰ ਇਹ ਹੁੰਦਾ ਵਾ ਕਿ ਜਿਹੜੀਆਂ ਮੱਕੜੀਆਂ ਨੇ ਅੱਜ ਕੱਲ੍ਹ ਉਹ ਜਾਲੇ ਰੋਜ਼ ਦੇ ਰੋਜ਼ ਬਣਾਉਂਦੇ ਆ ਅਤੇ ਰੋਜ਼ ਦੇ ਰੋਜ਼ ਹੀ ਝਾੜਨੇ ਝੰਬਣੇ ਪੈਂਦੇ ਆ। ਅਤੇ ਮੈਨੂੰ ਲੱਗਣ ਡਈ ਸੀ ਬਹੁਤ ਜ਼ਿਆਦਾ ਹੀ ਗਰਮੀ, ਅਤੇ ਟਾਈਮ ਵੀ ਸਵੇਰੇ ਸਵੇਰੇ ਦਾ ਹੀ ਆ, I think ਸਾਢੇ ਕੁ ਛੇ ਦਾ ਟਾਈਮ ਹੈ, ਜ਼ਿਆਦਾ ਟਾਈਮ ਨਹੀਂ ਗਾ ਹਜੇ ਹੋਇਆ। ਅਤੇ ਉਹ ਤੋਂ ਪਹਿਲਾਂ ਆਪਾਂ ਧੋਣ ਲੱਗ ਗਏ ਸੀ ਵਿਹੜਾ ਵੂਹੜਾ ਧੋਤਾ ਸਾਰਾ, ਅਤੇ ਫਿਰ ਇਹ ਮੈਂ ਬਾਅਦ 'ਚ ਅੰਦਰਾਂ 'ਚ ਬਾਅਦ ਵਿੱਚ ਆਈ ਸੀ ਮੈਂ। ਮੈਨੂੰ ਇਹ ਹੁੰਦਾ ਕਿ ਚਲੋ ਅੰਦਰਾਂ ਦੇ ਵਿੱਚ ਠੰਡਾ ਹੀ ਰਹਿਣਾ ਵਾ, ਬਾਹਰ ਦਾ ਪਹਿਲਾਂ ਕਰ ਲਓ ਕਿ ਬਾਹਰ ਧੁੱਪ ਧੁੱਪ ਬਹੁਤ ਜ਼ਿਆਦਾ ਵਾ। ਅਤੇ ਇੱਥੇ ਮੈਂ ਨਾ ਆਪਣੇ <laughs> ਚੋਂ ਧੋਣ ਵਾਲੇ ਕੱਪੜੇ ਜਿਹੜੇ ਮੈਂ ਚੁੱਕ ਕੇ ਲੈ ਗਈ ਹਾਂ ਬਾਹਰ, ਅਤੇ ਆਹ ਬੈੱਡ ਸ਼ੀਟ ਜਿਹੜੀ ਆ ਇਹ ਵੀ ਮੈਂ ਕਰ ਲੈਣੀ ਆ ਚੇਂਜ, ਇਹ ਵੀ ਆਪਾਂ ਧੋ ਲਾਂਗੇ ਅਤੇ ਇੱਥੇ ਵਿਛਾ ਲੈਣੀ ਆ ਨਵੀਂ ਬੈੱਡ ਸ਼ੀਟ। ਅਤੇ ਬੈੱਡ ਸ਼ੀਟਾਂ ਜਿੱਦਾਂ ਸਾਫ਼ ਹੀ ਹੁੰਦੀਆਂ ਸਾਡੀਆਂ, ਤੀਜੇ ਦਿਨ ਲੱਥ ਜਾਂਦੀਆਂ ਵਾ ਬੈੱਡ ਸ਼ੀਟਾਂ, ਜ਼ਿਆਦਾ ਤੋਂ ਜ਼ਿਆਦਾ ਕਿਤੇ ਬਹੁਤ ਜ਼ਿਆਦਾ ਹੀ ਆ ਨਾ ਤਾਂ ਦੋ ਜਾਂ ਤਿੰਨ ਦਿਨ ਸਾਡੀ ਬੈੱਡ ਸ਼ੀਟ ਰਹਿੰਦੀ ਆ, ਅਤੇ ਨਹੀਂ ਤਾਂ ਨਹੀਂ ਤਾਂ ਫਿਰ ਸਾਡੀ ਬੈੱਡ ਸ਼ੀਟ ਵੈਸੇ ਜ਼ਿਆਦਾਤਰ ਤਾਂ ਰੋਜ਼ ਹੀ ਬਦਲਦੀ ਆ, ਕਿਸੇ ਵੇਲੇ ਵੀ ਆਪਾਂ ਇੱਕ ਦੋ ਦਿਨ ਕੱਢ ਵੀ ਲਈਦੇ ਆ। ਐਵੇਂ ਤੁਹਾਨੂੰ ਮੈਂ ਕਹੀ ਜਾਵਾਂ ਕਿ ਨਹੀਂ ਮੈਂ ਰੋਜ਼ ਝਾੜਦੀ ਮਤਲਬ ਕਰ ਲਾਉਂਦੀ ਹਾਂ, ਕਈ ਵਾਰ ਮੈਂ ਰੋਜ਼ ਵੀ ਲਾਹ ਦਿੰਦੀ ਹਾਂ ਅਤੇ ਕਈ ਵਾਰ ਮੈਂ ਦੂਜੇ ਤੀਜੇ ਦਿਨ ਵੀ ਲਾਹ ਦਿੰਦੀ ਹਾਂ। ਅਤੇ ਇੱਥੋਂ ਮੈਂ ਸਾਰਾ ਨਾ ਮੋਟਾ ਮੋਟਾ ਜਿਹੜਾ ਕੂੜਾ ਪਹਿਲੋਂ ਪਾ ਲਿਆ ਸੀ ਨਾ, ਫਿਰ ਉੱਡ ਉੱਡ ਕੇ ਬੈੱਡ ਦੇ ਥੱਲੇ ਵੜੀ ਜਾਂਦਾ, ਇੱਦਾਂ ਸਮਾਨ ਦੇ ਥੱਲੇ ਵੜੀ ਜਾਂਦਾ, ਅਤੇ ਮੈਂ ਕਿਹਾ ਚਲੋ ਇਹਨੂੰ ਪਹਿਲੋਂ ਨਾ ਚੁੱਕ ਕੇ ਸਾਰਾ ਇੱਧਰੋਂ ਉੱਧਰੋਂ ਅਤੇ ਰੱਖ ਦਿੰਦੀ ਹਾਂ ਅਤੇ ਫਿਰ ਹੀ ਝਾੜੂ ਲਾਉਂਦੀ ਹਾਂ। ਅਤੇ ਸਾਰੇ ਨਾ ਮੈਂ ਬਹਿ ਬਹਿ ਕੇ ਲਾਉਣ ਡਈ ਸੀ ਕਿ ਸਾਫ਼ ਸੁਥਰਾ ਹੋ ਜੇ। ਅਤੇ ਚਲੋ ਜੀ, ਵੀਡੀਓ ਦਾ ਮੈਂ ਵੀ ਕਰ ਲੈਂਦੀ ਹਾਂ ਐਂਡ, ਅਤੇ ਮੇਰੀ ਵੀਡੀਓ ਨੂੰ ਪਲੀਜ਼ ਸ਼ੇਅਰ, ਸਬਸਕ੍ਰਾਈਬ ਅਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਅਤੇ ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ। Bye bye.